ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੋ ਜੌਬ ਅਪਡੇਟ ਹੈ ਜੀ, ਏਮਸ ਵੱਲੋਂ ਜਾਰੀ ਕੀਤਾ ਗਿਆ ਨੌਰਸੈਂਟ ਦਾ ਜੋ ਪੇਪਰ ਹੁੰਦਾ ਜੋ ਨਰਸਿੰਗ ਅਫਸਰ ਦਾ, ਉਸ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਉਸ ਬਾਰੇ ਆਪਾਂ ਇਸ ਵੀਡੀਓ 'ਚ ਡਿਟੇਲ ਨਾਲ ਗੱਲ ਕਰਾਂਗੇ। ਵੀਡੀਓ ਨੂੰ ਡਿਟੇਲ 'ਚ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਇਸ ਨੂੰ ਅਪਲਾਈ ਕਰਨ ਵਾਸਤੇ ਜੀ ਆਨਲਾਈਨ ਅਪਲਾਈ ਕਰਨਾ ਜੀ। 24 ਫਰਵਰੀ ਤੋਂ ਆਨਲਾਈਨ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ 17 ਮਾਰਚ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਨਰਸਿੰਗ ਅਫਸਰ ਦੀ ਵੈਕੈਂਸੀਜ਼ ਹੈ, ਜਿਹਦੇ ਵਿੱਚ ਕਿ ਤੁਹਾਨੂੰ 34,800 ਰੁਪਿਆ ਬੇਸਿਕ ਪੇ ਤੇ ਜਾਂ ਨਾਲ 9300 ਗ੍ਰੇਡ ਪੇ, 46, ਸੌਰੀ, 4600 ਗ੍ਰੇਡ ਪੇ ਮਿਲਣੀ ਹੈ। ਗਰੁੱਪ ਬੀ ਦੀ ਵੈਕੈਂਸੀ ਹੈ। ਅਪਲਾਈ ਤੁਸੀਂ aiimsexam.ac.in ਦੀ ਵੈਬਸਾਈਟ ਤੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਵਿੱਚ ਜੋ ਰਹਿਣ ਵਾਲੀ ਕੈਂਡੀਡੇਟਸ ਜਾਂ ਫਿਰ BSc ਆਨਰਰੀ ਨਰਸਿੰਗ ਦੇ ਵਿੱਚ ਹੋਣਾ ਚਾਹੀਦਾ ਤੇ ਰਜਿਸਟਰਡ ਹੋਣਾ ਚਾਹੀਦਾ ਨਰਸਿੰਗ ਕੌਂਸਲ, ਸਟੇਟ ਕੌਂਸਲ ਦੇ ਨਾਲ, ਜਾਂ ਫਿਰ candidate BSc post basic nursing ਹੋਣਾ ਚਾਹੀਦਾ, ਇੰਡੀਅਨ ਨਰਸਿੰਗ ਕੌਂਸਲ ਜਾਂ ਸਟੇਟ ਨਰਸਿੰਗ ਕੌਂਸਲ ਨਾਲ ਰਜਿਸਟਰਡ ਹੋਣਾ ਚਾਹੀਦਾ as a nurse and midwife। ਉਸ ਤੋਂ ਬਾਅਦ ਜਾਂ ਤਾਂ ਫਿਰ ਕੈਂਡੀਡੇਟਸ ਅਗਰ ਇਹਨਾਂ ਦੋ ਉੱਪਰ ਵਾਲੇ ਦੋਨਾਂ ਚੋਂ ਨਹੀਂ ਹੈਗਾ ਕੁਛ, ਤਾਂ ਉਸਦੇ ਕੋਲੇ, ਕੈਂਡੀਡੇਟਸ ਕੋਲੇ ਡਿਪਲੋਮਾ ਜਾਂ GNM ਦਾ ਹੋਣਾ ਚਾਹੀਦਾ, Indian Nursing Council, State Council ਨਾਲ ਰਜਿਸਟਰਡ ਹੋਣਾ ਚਾਹੀਦਾ ਤੇ 2 ਸਾਲ ਦਾ ਤੁਹਾਡੇ ਕੋਲੇ ਐਕਸਪੀਰੀਅੰਸ ਹੋਣਾ ਚਾਹੀਦਾ 50 ਬੈੱਡ ਹਸਪੀਟਲ ਦਾ, ਤੁਹਾਡੀ ਐਜੂਕੇਸ਼ਨ, ਤੁਹਾਡਾ ਰਿਜ਼ਲਟ ਡਿਕਲੇਅਰ ਹੋਣ ਤੋਂ ਬਾਅਦ ਵਿੱਚ। ਤੇ ਇਸ ਦੇ ਵਿੱਚ 2 ਸਾਲ ਦਾ ਜੋ ਐਕਸਪੀਰੀਅੰਸ ਹੈ ਤੁਹਾਡਾ, ਜੋ ਰਜਿਸਟਰਡ ਹੋ ਜਾਓਗੇ ਤੁਸੀਂ ਨਰਸਿੰਗ ਕੌਂਸਲ, ਉਸ ਤੋਂ ਬਾਅਦ ਦਾ ਐਕਸਪੀਰੀਅੰਸ ਤੁਹਾਡੇ ਕੋਲੇ ਹੋਣਾ ਚਾਹੀਦਾ। ਏਜ ਲਿਮਟ 18 ਤੋਂ 30 ਸਾਲ ਤੇ ਜੋ ਅਪਲਾਈ ਕਰਨ ਦੀ ਲਾਸਟ ਡੇਟ ਹੈ, ਉਸ ਤੱਕ ਦੀ ਤੁਹਾਡੀ ਜੋ ਏਜ 18 ਤੋਂ 30 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ, ਯਾਨੀ ਕਿ 17 ਮਾਰਚ ਤੱਕ ਤੁਹਾਡੀ ਏਜ 17 18 ਤੋਂ 30 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਐਪਲੀਕੇਸ਼ਨ ਫੀਸ OBC ਅਤੇ ਜਨਰਲ ਕੈਂਡੀਡੇਟਸ ਦੀ 3000 ਰੁਪਈਆ, SC, ST ਤੇ EWS ਦੀ 2400 ਰੁਪਈਆ। ਫਿਜ਼ੀਕਲੀ ਹੈਂਡੀਕੈਪਡ ਕੈਂਡੀਡੇਟ ਦੀ ਕੋਈ ਵੀ ਫੀਸ ਇਸ ਵਿੱਚ ਨਹੀਂ ਰਹਿਣ ਵਾਲੀ। ਉਸ ਤੋਂ ਬਾਅਦ ਇਸ ਦਾ ਜੋ ਆਨਲਾਈਨ ਫਸਟ ਪ੍ਰੀ ਦਾ ਐਗਜ਼ਾਮ ਰਹਿਣੇ ਵਾਲਾ ਜੀ, 12 ਅਪ੍ਰੈਲ ਸੈਚਰਡੇ ਵਾਲੇ ਦਿਨ ਹੋਊਗਾ ਤੇ CBT test ਜੋ ਮੇਨ ਹੋਣਾ ਉਹ 2 ਮਈ, ਜੋ ਕਿ ਸ਼ੁੱਕਰਵਾਰ ਵਾਲੇ ਦਿਨ ਇਸ ਦਾ ਪੇਪਰ ਹੋਣ ਵਾਲਾ ਹੈ। ਜਿਹੜੇ ਕੈਂਡੀਡੇਟਸ GNM ਕੀਤੀ ਹੈ ਜਾਂ ਫਿਰ BSc post basic ਵਗੈਰਾ ਕੀਤੀ ਹੋਈ ਹੈ, ਉਹ ਇਸ ਵਿੱਚ ਅਪਲਾਈ ਕਰ ਸਕਦੇ ਆ ਜੀ। ਬਹੁਤ ਵਧੀਆ ਵੈਕੈਂਸੀ ਏਮਸ ਦੁਆਰਾ, ਜੋ ਕਿ ਏਮਸ ਬਠਿੰਡਾ ਦੇ ਵਿੱਚ ਵੀ ਵੈਕੈਂਸੀਆਂ ਇਸ ਦੀਆਂ ਆਉਣ ਵਾਲੀਆਂ, ਉਹ ਇਸ ਵਿੱਚ ਅਪਲਾਈ ਕਰ ਸਕਦੇ ਆ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।